ਇੱਕ ਨੌਜਵਾਨ ਨੇ ਬੜੀ ਪਿਆਰੀ ਗੱਲ ਕਹੀ ਮੈਨੂੰ, ਕਹਿੰਦਾ, ਸਰ, ਪਤਾ ਨਹੀਂ ਕੀ ਹੋ ਗਿਆ, ਜਪਜੀ ਸਾਹਿਬ ਦਾ ਪਾਠ ਕਰਦਿਆਂ ਮੇਰੇ ਅੰਦਰ ਬਾਰ-ਬਾਰ ਗੱਲ ਚੱਲ ਰਹੀ ਸੀ ਕਿ ਜਪਜੀ ਸਾਹਿਬ ਦੇ ਵਿੱਚ 38 ਕੀ ਨੇ ਜੀ? ਪੌੜੀਆਂ, ਪੌੜੀਆਂ, ਪੌੜੀਆਂ। ਇਹ ਪੌੜੀਆਂ ਕਿਉਂ ਨੇ ਜੀ ਜਪਜੀ ਸਾਹਿਬ ਵਿੱਚ? ਇਹ ਪੌੜੀ ਦਾ ਭਾਵ ਕੀ ਹੈ? ਅਸੀਂ ਅੱਗੇ ਚੜ੍ਹਨਾ ਹੈ। ਮੈਨੂੰ ਲੱਗਦਾ ਹੈ ਗੁਰੂ ਪਿਆਰਿਓ, ਸਾਡਾ ਬਹੁਤਾ ਸਮਾਜ 1, 2, 4 ਪੌੜੀਆਂ ਚੜ੍ਹ ਕੇ ਰੁਕ ਗਿਆ ਤੇ ਜਿੱਥੇ ਰੁਕੇ ਆ ਉੱਥੇ ਹੀ ਰੁਕੇ ਹੋਏ ਆ। ਕੋਈ ਗੁਰਦੁਆਰੇ ਜਾਣ ਤੱਕ ਰੁਕ ਗਿਆ, ਕੋਈ ਪਾਠ ਕਰਨ ਤੱਕ ਰੁਕ ਗਿਆ ਤੇ ਖਿਮਾ ਕਰਨਾ, ਕੋਈ ਕੇਵਲ ਵਿਚਾਰ ਕਰਨ ਤੱਕ ਹੀ ਰੁਕ ਗਿਆ। ਇਹ ਤਾਂ ਹਰ ਰੋਜ਼ ਨਿਤ ਅਸੀਂ ਆਪਣੀ ਅਧਿਆਤਮਕ ਪੌੜੀ ਚੜ੍ਹਨੀ ਹੈ। ਪਾਠ ਕਰਨ ਤੋਂ ਬਾਅਦ, ਨਿਤਨੇਮ ਕਰਨ ਤੋਂ ਬਾਅਦ, ਕੀਰਤਨ ਸਰਵਨ ਕਰਨ ਤੋਂ ਬਾਅਦ ਮਨ ਵਿੱਚ ਫੁਰਨਾ ਉੱਠਣਾ ਚਾਹੀਦਾ, ਅੱਜ ਨਵੀਂ ਗੱਲ ਕਿਹੜੀ ਆਈ, ਅੱਜ ਕਿਹੜੀ ਗੱਲ ਨੇ ਮੈਨੂੰ ਖੇੜਾ ਬਖਸ਼ਿਆ, ਕਿਹੜੀ ਗੱਲ ਨੇ ਮੈਨੂੰ ਚਾਨਣ ਬਖਸ਼ਿਆ।